ਸਵਾਗਤ ਹੈ ਤੁਹਾਡਾ ਸਾਹਮਣੇ ਇੱਕ ਫਿਰ ਤੋਂ ਸਾਡੇ ਚੈਨਲ ਤੇ। ਤੇ ਨਹੀਂ ਯਕੀਨ ਹੋਇਆ Pakistan ਤੇ ਸੀਜ਼ਫਾਇਰ ਦਾ, ਜਿਹੜਾ ਕਿ ਉਹਨਾਂ ਨੇ ਮੰਨ ਲਿਆ ਸੀਗਾ ਕਿ ਅਸੀਂ ਕੋਈ ਵੀ ਹਮਲਾ ਨਹੀਂ ਕਰਾਂਗੇ। ਇੰਡੀਆ ਨੇ ਵੀ ਇਹ ਐਗਰੀਮੈਂਟ ਕੀਤਾ ਸੀਗਾ ਅਸੀਂ ਕੋਈ ਹਮਲਾ ਨਹੀਂ ਕਰਾਂਗੇ, ਤੇ ਟਰੰਪ ਚਾਚੇ ਵੱਲੋਂ ਇਹ ਕਲੈਰੀਫਿਕੇਸ਼ਨ ਦੇ ਦਿੱਤੀ ਗਈ ਸੀ, ਕੰਗ੍ਰੈਚੁਲੇਟ ਕਰ ਦਿੱਤਾ ਗਿਆ ਸੀਗਾ ਸਾਰਿਆਂ ਨੂੰ ਕਿ ਇੰਡੀਆ ਤੇ Pakistan ਦੇ ਵਿੱਚ ਹੁਣ ਦੀ ਕੋਈ ਵੀ ਲੜਾਈ ਜਾਂ ਨਹੀਂ ਹੋਏਗੀ, ਜਿਹੜੀ ਕਿ ਜਿਹੜੀ ਕਿ ਯੁੱਧਬੰਦੀ ਦੀ ਜਾਂ ਜੋ ਵੀ ਉਹ ਫਾਇਰਿੰਗ ਵਗੈਰਾ ਹੋ ਰਹੀ ਕੀ ਹੋ ਰਹੀ ਸੀਗੀ, ਉਹਨੂੰ ਰੋਕ ਦਿੱਤਾ ਜਾਊਗਾ। ਬਟ ਰੀਸੈਂਟ ਇੱਕ ਨਿਊਜ਼ ਚੱਲ ਰਹੀ ਹੈ ਲਾਈਵ ਰਾਈਟ now ਕਿ ਸ਼੍ਰੀਨਗਰ ਦੇ ਵਿੱਚ ਹੁਣੇ-ਹੁਣੇ ਅਟੈਕ ਹੋਇਆ Pakistan ਦੇ ਵੱਲੋਂ। ਮੈਂ ਇੱਕ ਵੀਡੀਓ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਫੇਸਬੁੱਕ ਤੇ ਸ਼ੇਅਰ ਕੀਤੀ ਸੀਗੀ, ਜਿਹਦੇ ਵਿੱਚ ਉਹ Pakistan ਦੀ ਵੀਡੀਓ ਸੀਗੀ ਤੇ Pakistan ਦੇ ਕੁਝ ਬੰਦੇ ਸੀਗੇ, ਕੁਝ I think ਆ ਸਿਆਲਕੋਟ ਵਗੈਰਾ ਦੇ, ਉਹ ਸਾਰਾ ਅਸਲਾ ਬਰੂਦ ਇਕੱਠਾ ਕਰੀ ਬੈਠੇ ਸੀਗੇ। ਤੇ ਉਹਨਾਂ ਦਾ ਬਿਆਨ ਉਸ ਵੀਡੀਓ ਵਿੱਚ ਇਹ ਸੀਗਾ ਕਿ ਅਸੀਂ ਮੋਦੀ ਨੂੰ ਕੱਲ੍ਹ ਰਾਤੀ ਸਵੇਰੇ ਸਵੇਰੇ ਕਹਿੰਦੇ ਨਾਸ਼ਤਾ ਕਰਾਇਆ, ਹੁਣ ਅਗਲੀ ਸੁਬਾਹ ਦਾ ਵੇਟ ਕਰ ਲਓ ਤਿੰਨ ਚਾਰ ਵਜੇ, ਅਗਲੀ ਸਵੇਰ ਨੂੰ ਅਗਲਾ ਬਾਕੀ ਤੁਹਾਡੇ ਲਈ ਨਾਸ਼ਤਾ ਤਿਆਰ ਕਰਦੇ ਪਏ, ਅਗਲੀ ਸੁਬਾਹ ਕਰਾਵਾਂਗੇ। ਤੇ ਸਾਰਾ ਅਸਲਾ ਬਰੂਦ ਇਕੱਠਾ ਕਰੀ ਬੈਠੇ ਸੀਗੇ ਉਹ, ਤੇ ਉਹਨਾਂ ਵੱਲੋਂ ਵਾਰਨਿੰਗ ਸੀਗੀ ਕਿ ਇਹ ਜਿਹੜਾ ਰੈਗੂਲਰ ਚੱਲੂਗਾ। ਹੁਣ ਉਹ ਵੀਡੀਓ ਉਹਨਾਂ ਨੇ ਰਿਮੂਵ ਕਰ ਦਿੱਤੀ ਕਿਉਂਕਿ ਉਹ ਇੰਡੀਆ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ ਸੀ, ਸ਼ੇਅਰ ਕਰਨ ਲੱਗ ਗਏ ਸੀਗੇ। ਸੋ ਟਰਸਟ ਨਾ ਕਰਿਆ ਕਰੋ, ਬਾਕੀ ਬਚ ਕੇ ਰਹੋ, ਘਰਾਂ ਦੇ ਵਿੱਚ ਰਹੋ, ਆਪਦੇ ਲਾਈਟ ਲੂਈਟ ਸਾਰਾ ਕੁਝ ਬੰਦ ਕਰਕੇ ਰੱਖੋ। ਸੋ ਮੈਨੂੰ ਤਾਂ ਸਾਰਿਆਂ ਨੂੰ ਇਹ ਲੱਗਾ ਸੀਗਾ ਕਿ ਚਾਚੇ ਟਰੰਪ ਨੇ ਹੈ ਕਹਿ ਦਿੱਤਾ ਕਿ ਬਈ ਸਾਰਾ ਕੁਝ ਓਕੇ ਆ, ਤਾਂ ਸਾਰਿਆਂ ਨੇ ਬਿਲੀਵ ਕਰ ਲਿਆ ਕਿ ਸਾਰਾ ਕੁਝ ਓਕੇ ਆ। ਬਟ ਸਾਨੂੰ ਥੋੜ੍ਹਾ ਜਿਹਾ ਲੱਗ ਰਿਹਾ ਸੀਗਾ ਕਿ ਨਹੀਂ ਨਹੀਂ ਇਹ ਇਹ ਸੁਧਰਨ ਵਾਲੇ ਨਹੀਂ ਹੈਗੇ, ਇਹ ਚਾਹੇ ਸੁਧਰ ਵੀ ਜਾਣ ਪਰ ਮੀਡੀਆ ਵਾਲੇ ਨੇ ਇਹਨਾਂ ਨੂੰ ਸੁਧਰ ਮੀਡੀਆ ਵਾਲੇ ਨੇ ਸੁਧਰਨ ਹੀ ਨਹੀਂ ਦੇਣਾ ਇਹਨਾਂ ਨੂੰ। ਮੀਡੀਆ ਵਾਲੇ ਫਿਰ ਵੀ ਇਹ ਪਾਈ ਜਾਂਦੇ ਸੀ ਦੇਖੋ ਕੀ ਬਣਦਾ ਹੁਣ, ਕੀ ਬਣਦਾ, ਰਾਤ ਨੂੰ ਪਤਾ ਲੱਗੂਗਾ। ਉਹਨਾਂ ਨੇ ਸੋਚਿਆ ਚੱਲ ਇਲਜ਼ਾਮ ਤੇ ਲੱਗਾ ਹੀ ਹੋਇਆ, ਚੱਲ ਕੋਈ ਨਹੀਂ, ਹਨਾ। ਬਾਕੀ ਹਾਸੇ ਮਜ਼ਾਕ ਵਾਲੀ ਕੋਈ ਗੱਲ ਨਹੀਂ ਹੈਗੀ। ਜਿੰਨਾ ਵੀਰਾਂ ਦਾ ਨੁਕਸਾਨ ਹੋਇਆ ਫਿਰੋਜ਼ਪੁਰ ਦੇ ਵਿੱਚ, ਤੁਹਾਡੇ ਕੋਲ ਵੀ ਵੀਡੀਓ ਪਹੁੰਚਿਆ ਹੋਣਗੀਆਂ। ਤੇ ਆਪਦਾ ਖਿਆਲ ਰੱਖੋ, ਆਪਦੀ ਫੈਮਿਲੀਜ਼ ਦਾ ਖਿਆਲ ਰੱਖੋ। ਇੱਕ ਗੱਲ ਜ਼ਰੂਰ ਆ, ਜਿੱਦਾਂ ਸਾਡੇ ਕੋਲ ਡਿਫੈਂਸ ਸਿਸਟਮ ਇੰਨਾ ਸਟਰੋਂਗ ਆ, ਸਾਡੇ ਕੋਲ ਰਸ਼ੀਆ ਦਾ, ਇਜ਼ਰਾਈਲ ਦਾ ਡਿਫੈਂਸ ਸਿਸਟਮ ਆ ਕਿ ਉਹ ਮਿਜ਼ਾਈਲਾਂ ਜਿਹੜੀਆਂ ਹਵਾ ਦੇ ਵਿੱਚ ਹੀ ਡਿਫਿਊਜ਼ ਕਰ ਦਿੱਤੀਆਂ ਜਾਂਦੀਆਂ, ਬਟ ਉਹ ਖਾਲੀ ਮਿਸਾਈਲ ਵੀ ਜਦੋਂ ਕਿਤੇ ਡਿੱਗਦੀ ਆ, ਤਾਂ ਸੋਚੋ ਕਿ ਉਹ ਖਾਲੀ ਮਿਸਾਈਲ ਇੰਨੀ ਜ਼ਿਆਦਾ ਕਿੰਨੇ ਟਨ ਦੀ ਹੋਊਗੀ, ਕਿੰਨੀ ਭਾਰੀ ਹੋਊਗੀ। ਅਸੀਂ ਦੇਖਦੇ ਕੁਝ ਖੇਤਾਂ ਵਿੱਚ ਸਾਡੇ ਕੋਲ ਵੀਡੀਓਜ਼ ਫੋਟੋਜ਼ ਆਈਆਂ, ਕਿਤੇ ਖੇਤਾਂ ਦੇ ਵਿੱਚ ਮਿਸਾਈਲਾਂ ਡਿੱਗੀਆਂ ਹੋਈਆਂ, ਖੇਤਾਂ ਵਿੱਚ ਲੰਬੇ ਕਾਫੀ ਖੱਡੇ ਪਏ ਹੋਏ ਨੇ, ਕਾਫੀ ਹੈ ਨਾ ਡੂੰਘੇ। ਅਗਰ ਉਹ ਖਾਲੀ ਡਿਫਿਊਜ਼ ਹੋਈ ਮਿਸਾਈਲ ਵੀ ਕਿਤੇ ਕਿਸੇ ਬਾਹਰ ਅਗਰ ਕੋਈ ਫਿਰ ਰਿਹਾ ਮਾਰਕੀਟ ਵਿੱਚ, ਕੋਈ ਨਿਕਲ ਰਹੇ ਹੋ ਤੁਸੀਂ, ਕਿਸੇ ਦੇ ਉੱਪਰ ਡਿੱਗਦੀ ਹੈ, ਤਾਂ ਸੋਚੋ ਬੰਦੇ ਦੀ ਜਾਨ ਜਾਣੀ ਸੁਭਾਵਿਕ ਆ, ਕਿਉਂਕਿ ਇੰਨੇ ਹੈ ਨਾ ਟਨ ਦੀ, ਇੰਨੇ ਹਜ਼ਾਰਾਂ ਟਨ ਭਾਰੀ ਜਿਹੜੀ ਮਿਸਾਈਲ, ਖਾਲੀ ਮਿਸਾਈਲ ਵੀ ਡਿੱਗੂਗੀ ਤੇ ਉਹ ਜਾਨੀ ਨੁਕਸਾਨ ਹੋਣਾ ਹੀ ਹੋਣਾ ਹੈ। ਤਾਂ ਸੋ ਆਪਦੇ ਘਰਾਂ ਵਿੱਚ ਰਹੋ, ਰਾਤ ਨੂੰ ਛੇ ਸੱਤ ਵਜੇ ਤੋਂ ਬਾਅਦ ਜਿਹੜਾ ਕਿ ਬਾਹਰ ਨਿਕਲਣਾ ਬੰਦ ਕਰ ਦਿਓ ਥੋੜ੍ਹੇ ਦਿਨਾਂ ਤੱਕ ਲਈ, ਜਦੋਂ ਤੱਕ ਜੋ ਕੀ ਆ ਹੋ ਰਿਹਾ। ਇਸ ਟਾਈਮ ਜਲੰਧਰ ਵਿੱਚ ਨਾਰਮਲ ਆ ਥੋੜ੍ਹਾ ਮਾਹੌਲ ਵਗੈਰਾ ਸਾਰਾ ਕੁਝ। ਜਲੰਧਰ ਵਾਲੇ ਕਹਿੰਦੇ ਕਿ ਜੇ ਕਿਤੇ ਕਿ ਚਲੋ ਕੋਈ ਨਹੀਂ, ਜੇ ਕਿਤੇ ਹੋਊਗਾ ਤਾਂ ਲਾਈਟਾਂ ਲੂਟਾਂ ਬੰਦ ਕਰ ਦਾਂਗੇ, ਨਹੀਂ ਤਾਂ ਕੋਈ ਨਹੀਂ, ਹੱਲੇ ਰਹਿਣ ਦਿਓ, ਚੱਲਣ ਦਿਓ। ਬਾਕੀ ਜਿਹੜੀ ਹੈ ਬਾਕੀ ਡਿਸਟ੍ਰਿਕਟ ਤੋਂ ਫੋਨ ਵਗੈਰਾ ਆ ਰਹੇ ਨੇ ਕਿ ਕਹਿੰਦੇ ਲਾਈਟਾਂ ਲੂਟਾਂ ਸਾਰਾ ਕੁਝ ਬੰਦ ਹੋ ਚੁੱਕਿਆ ਹੈ, ਬਲੈਕਆਊਟ ਹੋ ਚੁੱਕਿਆ ਪਹਿਲਾਂ ਹੀ। ਸੋ ਟੈਨਸ਼ਨ ਨਾ ਲਓ, ਬਸ ਘਰਾਂ ਦੇ ਵਿੱਚ ਰਹੋ ਤੇ ਲਾਈਟਾਂ ਬਾਹਰ ਦੀਆਂ ਬੰਦ ਰੱਖੋ, ਅੰਦਰ ਦੀਆਂ ਚਲਾ ਕੇ ਰੱਖੋ, ਬਾਕੀ ਕੋਈ ਇਸ਼ੂ ਨਹੀਂ ਹੈਗਾ, ਪਰਮੇਸ਼ਵਰ ਦਾ ਨਾਮ ਲਓ। ਸੋ ਕੱਲ੍ਹ ਚਰਚ ਜ਼ਰੂਰ ਜਾਇਓ ਬਾਕੀ ਜਿੰਨੇ ਵੀ ਹਨਾ ਮਸੀਹ ਭੈਣ ਭਰਾ ਹੈਗੇ ਆ। ਮਿਲਦੇ ਅਗਲੀ ਵੀਡੀਓ, ਧੰਨਵਾਦ ਸਾਰਿਆਂ ਦਾ।